ਆ ਇੱਕ ਆਪਾਂ ਵੀਡੀਓ ਪਾਈ ਸੀ ਨਾ ਪਹਿਲਾਂ ਵੀ ਵੀ ਮਲੋਟ ਫੋਕਲ ਪੁਆਇੰਟ ਦੇ ਵਿੱਚ ਦੁਕਾਨ ਆ ਬਿੱਟੂ ਬਾਬੂ ਦੀ, ਹੋਲਸੇਲ ਦਾ ਕੰਮ। ਅੱਜ ਇਹਨਾਂ ਨੇ ਮਲੋਟ ਨਾ ਮੇਲੇ ਦੇ ਵਿੱਚ, ਕਿਸਾਨ ਮੇਲੇ 'ਚ ਆਪਦੀ ਸਟਾਲ ਲਾਈ ਆ ਤੇ ਆਹ ਵਰਾਇਟੀ ਵੇਖ ਸਕਦੇ ਹੋ ਬਈ। ਆਹ ਘੋੜਾ ਬੰਪਰ ਆ ਗਏ ਬਾਈ ਜੀ। ਇਹ ਨਾ ਚਾਲੀ ਪੰਤਾਲੀ ਆਈਟਮਾਂ ਆਪ ਤਿਆਰ ਕਰਦੇ, ਹੋਲਸੇਲ ਦਾ ਕੰਮ ਆ। ਕਿਸੇ ਭਰਾ ਨੇ ਇਕੱਠਾ ਸੌ ਪੀਸ ਮੰਗਾਉਣਾ, ਸੌ ਪੀਸ ਵੀ ਇਹ ਭੇਜਦੇ ਆ। ਤੇ ਆਹ ਇਹਨਾਂ ਦਾ ਕਾਰਡ ਆ, ਤੁਸੀਂ ਨੰਬਰ ਦੇ ਉੱਤੇ ਗੱਲ ਕਰਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਆਹ ਵੇਟ ਵੂਟ ਵੀ ਬਈ ਜਾਇਜ਼ ਰੇਟ ਤੇ ਦਿੰਦੇ ਆ। ਆਹ ਢਾਈ ਕੁਆਂਟਲ ਵੇਟ ਆ ਤੇ ਸਤਾਈ ਹਜ਼ਾਰ ਰੁਪਏ ਦਾ। ਆਹ ਜੌਂਡੀਅਰ ਦੇ ਵੇਟ ਪਏ ਆ ਬਈ। ਆਹ ਹੁੱਡ ਵਾਲੀਆਂ ਛਤਰੀਆਂ, ਫੱਟੀਆਂ ਅਗਲੇ ਮਗਰਾੜ ਮਗਰੂਟ, ਬੈਟਰੀ ਬਕਸੇ।
ਆ ਰੀਪਰ ਨਵਾਂ ਬਣਵਾਇਆ ਆਪਾਂ ਵੀ।
ਤੇ ਆ ਰੀਪਰ ਇਹਨਾਂ ਨੇ ਅੱਗੇ ਤੋਂ ਮੰਗਾਇਆ ਗਾਂਹ ਤੋਂ ਕਿਸੇ ਹੋਰ ਭਰਾ ਦਾ। ਆ ਤੁਸੀਂ ਵੇਖ ਸਕਦੇ ਹੋ। ਇੱਕ ਬਾਈ ਜਿਹੜੇ ਮਗਰਲੇ ਟਾਇਰਾਂ ਦੇ ਵਿੱਚ ਵੀਲ ਜੇ ਨਹੀਂ ਲਾਉਂਦੇ ਹੁੰਦੇ ਆਪਾਂ ਘੁ ਘੁਗਣ ਵਾਲੇ ਆ ਸਟੀਅਰਿੰਗ ਵਾਂਗੂ, ਉਹ ਵੀ ਤਿਆਰ ਕਰਦੇ ਆ।